ਅੱਛਾ, ਇਹਨੂੰ ਬਣਾਉਣ ਦੀ ਬਾਬਾ ਜੀ ਇਹ ਵੀ ਤਕਨੀਕ ਹੈ ਕਿ ਇਹਨੂੰ ਚੱਕ ਚੱਕ ਕੇ ਨਹੀਂ ਮਾਰਨਾ?
ਨਾ ਨਾ, ਚੱਕ ਕੇ ਨਹੀਂ ਮਾਰਨਾ ਭੈਣ ਜੀ ਨੂੰ।
ਸਵਾਲ ਹੁੰਦਾ ਹੈ ਕਿ ਇਹ ਜਿਹੜਾ ਸਲੋਤਰਾ ਹੈ ਇਹ ਭਾਰਾ ਬੜਾ ਹੈ, ਇਹਦੇ ਨਾਲ ਸਾਡੀ ਬਾਂਹ ਥੱਕ ਸਕਦੀ ਹੈ। ਸੋ ਇਹੀ ਟੈਕਨੀਕ ਹੈ ਕਿਉਂਕਿ ਤੁਸੀਂ ਇਹਨੂੰ ਚੱਕ ਚੱਕ ਕੇ ਬਾਰ-ਬਾਰ ਥੱਲੇ ਨਹੀਂ ਲੈ ਕੇ ਆਉਣਾ ਤੇ ਇਸੇ ਕਰਕੇ ਤੁਹਾਡਾ ਜਿਹੜੀ ਬਾਂਹ ਹੈ ਉਹ ਇਹਦੇ ਨਾਲ ਥੱਕਦੀ ਨਹੀਂ ਹੈ। ਦੇਖਿਆ ਕਿ ਇਸ ਵਾਰ ਗਰਮੀਆਂ ਦੇ ਵਿੱਚ ਬੜੇ ਥਾਂ ਥਾਂ ਤੇ ਕਈ ਨਿਹੰਗ ਸਿੰਘਾਂ ਦੇ ਵੱਲੋਂ ਜਿਹੜੀਆਂ ਇਹਦੀਆਂ ਕਹਿ ਲਓ ਕਿ ਸਟਾਲ ਲਾਏ ਗਏ ਨੇ, ਉਹ ਕਈ ਥਾਂ ਤੇ ਪ੍ਰਸ਼ਾਸਨ ਨੇ ਆ ਕੇ ਬੰਦ ਵੀ ਕਰਵਾਏ ਨੇ। ਉਹ ਕਹਿੰਦੇ ਕਿ ਇਹਦੇ ਵਿੱਚ ਹੋਰ ਵੀ ਸਮਾਨ ਪਾਇਆ ਜਾਂਦਾ ਹੈ।
ਜਾਂ ਭੁੱਕੀਆਂ ਵਾਲੇ ਜਾਂ ਟੀਕੇ ਵੇਚ ਰਹੇ ਨੇ, ਉਹ ਹਫ਼ਤੇ ਉਹਨਾਂ ਦੇ ਬੰਦ ਹੋ ਰਹੇ, ਤਾਂ ਉਹਨੂੰ ਬੰਦ ਕਰਾ ਰਹੇ ਨੇ।
ਸਮਾਨ ਤੁਸੀਂ ਹੁਣ ਸਾਡੇ ਸਾਹਮਣੇ ਪਾਇਆ, ਉਹੀ ਪੈਂਦਾ ਉਹੀ ਪੈਂਦਾ
ਉਹ ਸਮਾਨ ਤਾਂ ਤੁਹਾਡੇ ਸਾਹਮਣੇ ਪਾਇਆ ਇਹਦੇ 'ਚ ਉਹੀ ਸਮਾਨ ਪੈਂਦਾ, ਜਿਹੜੇ ਮਰਜ਼ੀ ਅੱਡੇ ਤੇ ਜਾ ਕੇ ਚੈੱਕ ਕਰ ਲੈਣੀ।
ਤੇ ਆ ਹੁਣ ਜਿਹੜਾ ਇਹ ਸਾਰਾ ਮਟੀਰੀਅਲ ਬਚਿਆ ਹੋਇਆ ਹੈ, ਇਹਦਾ ਬਾਬਾ ਜੀ ਕੀ ਕਰਨਾ ਹੈ?
ਇਹਨੂੰ ਬੋਲ ਵਾਲਾ ਫੜ ਕੇ ਜੀ ਇਹ ਮਲੇਹ ਦੇ ਸਿਰ 'ਚ ਮਾਰਾਂਗੇ ਜੀ ਅਸੀਂ ਬਾਹਰ ਨਹਿਰ ਤੇ ਜਾ ਕੇ ਜੀ।
ਸੁਨਹਿਰੇ ਤੇ ਸਲੋਤਰੇ ਦੇ ਵਿੱਚ ਅਸਲ ਦੇ ਵਿੱਚ ਸ਼ਰਦਾਈ ਜਿਹੜੀ ਹੈ ਉਹ ਨਿਹੰਗਾਂ ਵਾਲੀ ਉਹ ਬਣਦੀ ਕਿੱਦਾਂ ਹੈ, ਉਹ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਲਾਈਵ। ਇਹ ਤੁਹਾਨੂੰ ਸ਼ਰਦਾਈ ਬਣਦੀ ਦਿਖਾਵਾਂਗੇ। ਇਹ ਵੈਸੇ ਬਾਬਾ ਜੀ ਨੇ ਇਹਦੇ ਵਿੱਚ ਇਲਾਇਚੀਆਂ ਤੇ ਬਦਾਮ ਜਿਹੜੇ ਆ ਉਹ ਪਾ ਦਿੱਤੇ ਸੀ, ਇਸ ਕਰਕੇ ਮੈਂ ਥੋੜੇ ਕੱਢ ਲਏ ਸੀ ਕਿ ਤੁਹਾਨੂੰ ਦਿਖਾ ਦਿੱਤਾ ਜਾਵੇ। ਅੱਗੇ ਹੁਣ ਅਸੀਂ ਬਾਬਾ ਜੀ ਕੀ ਪਾ ਰਹੇ ਹਾਂ?
ਅੱਗੇ ਪਾ ਰਹੇ ਹਾਂ ਜੀ ਕਾਲੀ ਮਿਰਚ ਜੀ।
ਅੱਛਾ, ਇਹ ਕਿੰਨੇ ਜਾਣਿਆਂ ਲਈ ਹੁਣ ਬਣ ਰਹੀ ਹੈ?
ਇਹ ਬਾਰਾਂ ਤੇਰਾਂ ਸਿੰਘਾਂ ਵਾਸਤੇ ਬਣ ਰਹੀ ਹੈ ਜੀ।
ਤੇ ਉਹ ਹਿਸਾਬ ਨਾਲ ਹੀ ਆਪਾਂ ਪਾ ਲੈਂਦੇ ਹੁੰਦੇ ਹਾਂ?
ਹਾਂ, ਉਸੇ ਹਿਸਾਬ ਨਾਲ ਜੀ।
ਠੀਕ ਹੈ। ਸੋ ਹੁਣ ਤੱਕ ਇਹਦੇ ਵਿੱਚ ਹਰੀ ਇਲਾਇਚੀ, ਬਦਾਮ, ਕਾਲੀ ਮਿਰਚ ਪੈ ਚੁੱਕੀ ਹੈ ਤੇ ਹੁਣ ਅੱਗੇ ਉਸ ਤੋਂ ਬਾਅਦ ਕੀ?
ਬਦਾਮ ਤੇ ਕਾਲੀ ਮਿਰਚ ਜੀ। ਉਸ ਤੋਂ ਬਾਅਦ ਹੀ ਗੁਲਾਬ, ਉਸ ਤੋਂ ਬਾਅਦ ਗੁਲਾਬ ਦੇ ਫੁੱਲ।
ਗੁਲਾਬ ਦੀਆਂ ਪੱਤੀਆਂ ਸੁਕਾ ਕੇ ਰੱਖੀਆਂ ਹੁੰਦੀਆਂ।
ਹਾਂ ਜੀ, ਗੁਲਾਬ ਦੀਆਂ ਪੱਤੀਆਂ। ਹਾਂ ਜੀ, ਸੁਕਾ ਕੇ ਰੱਖੀਆਂ ਹੋਈਆਂ ਨੇ ਜੀ।
ਅੱਛਾ, ਸੋ ਇਹ ਰੋਜ਼ ਪੈਟਲਸ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਗੁਲਾਬ ਦੀਆਂ ਪੱਤੀਆਂ, ਇਹ ਸੁਕਾ ਕੇ ਰੱਖੀਆਂ ਨੇ।
ਹਾਂ ਜੀ।
ਤੁਸੀਂ ਚਾਹੋ ਤਾਂ ਆਪ ਵੀ ਬਾਜ਼ਾਰੋਂ ਵੀ ਲੈ ਕੇ ਆ ਸਕਦੇ ਹੋ ਜਾਂ ਘਰ ਵੀ ਤੁਸੀਂ ਇਹਨੂੰ ਸੁਕਾ ਸਕਦੇ ਹੋ। ਤੇ ਇਹ ਦੇਖੋ, ਇਹ
ਇਹ ਮਹਾਰਾਸ਼ਟਰ ਵਾਲੀ ਹੈ ਜੀ, ਨੰਦੇੜ ਵਾਲੀ।
ਇਹ ਕਿਹੜੀ ਹੈ?
ਮਹਾਰਾਸ਼ਟਰ ਤੋਂ, ਨੰਦੇੜ ਤੋਂ ਜੀ।
ਅੱਛਾ,
ਐਮ ਪੀ ਵਾਲੀ ਵੀ ਬੋਲ ਪਏ, ਇਹਨੂੰ ਮਹਾਰਾਸ਼ਟਰੀ ਜ਼ਿਆਦਾ ਵਰਤੀ ਜਾਂਦੀ ਹੈ ਇਹ।
ਓਕੇ। ਇਹ ਚਿੱਟੀ ਨਾਲੋਂ ਜ਼ਿਆਦਾ ਫਾਇਦੇਮੰਦ ਹੈ।
ਹਾਂ ਜੀ, ਹਾਂ ਇਹ ਜ਼ਿਆਦਾ ਪੈ ਬੰਦਾ ਇਹਦੇ ਨਾਲ ਵੀ।
ਸੋ ਚਿੱਟੀ ਖਸਖਸ ਵੀ ਵੈਸੇ ਲੋਕ ਇਸਤੇਮਾਲ ਕਰਦੇ ਨੇ, ਪਰ ਕਹਿੰਦੇ ਕਾਲੀ ਇਹਨੂੰ ਮਹਾਰਾਸ਼ਟਰ ਵਾਲੀ ਖਸਖਸ ਵੀ ਕਹਿ ਦਿੱਤਾ ਜਾਂਦਾ ਹੈ, ਇਹ ਜ਼ਿਆਦਾ ਕਾਰਗਰ ਕਹਿੰਦੇ ਹੁੰਦੀ ਹੈ।
ਕਾਲੀ ਕਾਲੀ ਛੱਪਣੀ ਵੀ ਕਿਹਾ ਜਾਂਦਾ ਇਹਨੂੰ ਜੀ।
ਕਾਲੀ ਸੱਪਣੀ।
ਹਾਂ ਜੀ।
ਤੇ ਹੁਣ ਸਾਡਾ ਸਾਰਾ ਸਮਾਨ ਆ ਗਿਆ।
ਸਾਰਾ ਸਮਾਨ ਆ ਗਿਆ।
ਤਾਂ ਕਾਲੀ ਖਸਖਸ, ਰੋਜ਼ ਦੀਆਂ ਪੱਤੀਆਂ, ਸੁੱਕੇ ਗੁਲਾਬ, ਬਦਾਮ, ਕਾਲੀਆਂ ਮਿਰਚਾਂ ਤੇ ਇਲਾਇਚੀ ਦੇ ਨਾਲ ਇੱਥੇ ਸਲੋਤਰੇ ਦੇ ਨਾਲ ਹੁਣ ਇਹਦੀ ਇਹਨੂੰ ਗਿੱਲਾ ਕਰਨਾ ਪੈਂਦਾ ਪਹਿਲਾਂ।
ਇਹਦਾ ਮੁੱਖ ਤੋਂ ਧੋਣਾ ਪੈਂਦਾ ਜੀ। ਜਿਵੇਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਪਹਿਲਾਂ ਜਲ ਜਲ ਦੇ ਕੋਲੇ ਜਾਂਦੇ ਵੀ ਅਸੀਂ ਆਪਣੀ ਅੱਖਾਂ ਨੂੰ ਸਾਫ਼ ਕਰੀਏ, ਨੇਤਰ ਸਾਫ਼ ਕਰਨਾ, ਉਹ ਚੀਜ਼ ਦਾ ਪਹਿਲਾਂ ਮੁੱਖ ਸਾਫ਼ ਕਰਨਾ ਪੈਂਦਾ।
ਹੂੰ ਹੂੰ ਠੀਕ ਹੈ।
ਆਪਾਂ ਦਾਤਣ ਕੁਰਲਾ ਕਰਦੇ ਹਾਂ, ਹੁਣ ਇਹਨੇ ਸੁਨਹਿਰੇ ਦੇ ਵਿੱਚ ਫਿਰਨਾ, ਜਿਵੇਂ ਜਿਵੇਂ ਪਹਿਲਾਂ ਸੁਨਹਿਰਾ ਸੁ- ਸੁੱਧਿਆ ਵਾ, ਉਹ ਤੋਂ ਬਾਅਦ ਸਮਾਨ ਪਿਆ, ਫਿਰ ਉਹ ਤੋਂ ਬਾਅਦ ਸਲੋਤਰ ਦੀ ਸਫਾਈ ਹੋਈ ਹੈ।
ਹਾਂ। ਹੂੰ ਇਹ ਸੁਨਹਿਰਾ ਕਿੰਨਾ ਕੁ ਪੁਰਾਣਾ ਹੈ?
ਇਹ ਘੱਟੋ ਘੱਟ ਹੋਊਗਾ ਡੇਢ ਸੌ ਸਾਲ ਪੁਰਾਣਾ ਸੁਨਹਿਰੇ, ਤੀਜੀ ਪੀੜ੍ਹੀ ਦੇ ਵਿੱਚ ਆ ਰਹੀ ਇਹ।
ਅੱਛਾ, ਤੇ ਡੇਢ ਸੌ ਸਾਲ ਤੱਕ ਇਹਨੂੰ ਕੁਝ ਹੋਇਆ ਨਹੀਂ?
ਨਹੀਂ, ਇਹਨੂੰ ਕੁਛ ਹੁੰਦਾ ਜੀ, ਇਹ ਇਹੋ ਜਿਹੀ ਰਹੂਗਾ ਜਿਹੋ ਜਿਹਾ ਪਿਆ ਜੀ ਆਪਣੇ ਸਾਹਮਣੇ।
ਅੱਛਾ, ਤੇ ਇਹ ਜਿਹੜਾ ਸਲੋਤਰਾ ਹੈ ਇਹ ਘਸ ਜਾਂਦੇ ਆ।
ਹਾਂ ਜੀ, ਸਲੋਤਰ ਘਾਹ ਜਾਣਗੇ। ਇਹਦਾ ਮਹੀਨਾ ਵੀ ਕੱਟ ਜੇ, ਪੰਦਰਾਂ ਦਿਨ ਵੀ ਕੱਟ ਜੇ, ਦੋ ਮਹੀਨੇ ਵੀ ਲੰਘਾ ਦੇਵੇ।
ਹੂੰ ਇਹ ਨਿੰਮ ਦੀ ਲੱਕੜ ਦੇ ਬਣੇ?
ਨਿੰਮ ਜੀ, ਨਿੰਮ ਵਰਤ ਦਿਆਂਗੇ।
ਅੱਛਾ ਜੀ। ਸੋ ਕਹਿੰਦੇ ਕਿ ਇਹ ਸਲੋਤਰਾ ਜਿਹਨੂੰ ਅਸੀਂ ਡੰਡਾ ਕਹਿ ਦਿੰਦੇ ਆ, ਇਹ ਤਾਂ ਕਹਿੰਦੇ ਘਸ ਜਾਂਦਾ, ਪਰ ਇਹ ਕੁੰਡੇ ਜਿਹੜੇ ਨੇ ਸੁਨਹਿਰੇ, ਇਹ ਕਦੇ ਵੀ ਜਿੰਨੇ ਪੁਰਾਣੇ ਹੋਣਗੇ ਉਨੇ ਹੀ ਕਹਿੰਦੇ ਹੋਰ ਵਧੀਆ ਹੁੰਦੇ ਜਾਣਗੇ। ਅੱਛਾ, ਇਹਨੂੰ ਬਣਾਉਣ ਦੀ ਬਾਬਾ ਜੀ ਇਹ ਵੀ ਤਕਨੀਕ ਹੈ ਕਿ ਇਹਨੂੰ ਚੱਕ ਚੱਕ ਕੇ ਨਹੀਂ ਮਾਰਨਾ?
ਨਾ ਨਾ ਚੱਕ ਕੇ ਨਹੀਂ ਮਾਰਨਾ ਭੈਣ ਜੀ ਨੂੰ। ਇਹ ਦਲ ਪੰਥ ਦੇ ਵਿੱਚੋਂ ਟ੍ਰੇਨਿੰਗ ਲਈ ਜਾਂਦੀ ਹੈਗੀ।
ਅੱਛਾ।
ਬੁੱਢੇ ਦਲ ਦੇ ਵਿੱਚੋਂ ਤਰਨਾ ਦਲ, ਜਿਵੇਂ ਬਾਬਾ ਸੁਰ ਸਿੰਘ ਵਿਧੀ ਚੰਦੀਏ ਨੇ, ਬਾਬਾ ਸ਼ਾਂਤਾ ਸਿੰਘ ਸੀ ਪਹਿਲਾਂ ਛਿਆਨਵੇਂ ਕਰੋੜੀ, ਉਹ ਤੋਂ ਬਾਅਦ ਬਾਬਾ ਜੈਦਰ ਬਲਬੀਰ ਸਿੰਘ ਨੇ ਗੱਦੀ ਦੇ ਉੱਪਰ।
ਹੂੰ ਅੱਛਾ ਜੀ,
ਉਹਨਾਂ ਦੇ ਵਿੱਚ ਘੱਟੋ ਘੱਟ ਜੇ ਅਸੀਂ ਸੱਤ ਅੱਠ ਸਾਲ ਲਾਵਾਂਗੇ, ਸਾਨੂੰ ਦਲ ਪੰਥ ਵਾਸਤੇ, ਬਾਣੇ ਵਾਸਤੇ ਤਾਂ ਨੌਲੇਜ ਆਉਣੀ ਹੈ।
ਠੀਕ ਹੈ।
ਹੁਣ ਦੇਖੋ ਦੇਖ ਬਾਣੇ ਪਾਈ ਯਾਰ, ਉਹਨਾਂ ਨੂੰ ਗੁਰਸਿੱਖੀ ਬਾਰੇ ਇੰਨਾ ਨਹੀਂ ਪਤਾ ਵੀ ਨਿਹੰਗ ਸਿੰਘ ਕਿਹਾ ਕਿ ਨਹੀਂ ਜਾਂਦਾ।
ਹੂੰ
ਇਹ ਕਿਹੜਾ ਨਿਹੰਗ ਸਿੰਘ ਦਾ ਰੂਪ ਹੈ? ਮਗਰਮੱਛ ਹੈਗਾ।
ਹੂੰ ਹੂੰ
ਮਗਰਮੱਛ ਪਾਣੀ ਦੇ ਵਿੱਚ ਰਹਿੰਦਾ, ਗੁਰਸਿੱਖ ਬਾਣੀ ਦੇ ਵਿੱਚ ਰਹਿੰਦਾ ਹੈਗਾ।
ਠੀਕ ਹੈ।
ਹਾਂ ਜੀ,
ਤੇ ਇਹ ਸਿੰਘਾਂ ਦਾ, ਇਹਨੂੰ ਤਾਂ ਹੀ ਸਿੰਘਾਂ ਦੀ ਸ਼ਰਦਾਈ ਕਹਿੰਦੇ ਆ।
ਹਾਂ, ਸਿੰਘਾਂ ਦੀ ਸ਼ਰਤ ਜੀ।
ਅੱਛਾ, ਇਹ ਬੜੀ ਧਿਆਨ ਦੇਣ ਵਾਲੀ ਗੱਲ ਹੈ ਕਿ ਅਸਲ ਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਅਸੀਂ ਕੁੰਡੇ ਡੰਡੇ ਨਾਲ ਕੋਈ ਚੀਜ਼ ਬਣਾ ਰਹੇ ਹੁੰਦੇ ਹਾਂ ਤਾਂ ਲੋਕ ਉਹਨੂੰ ਇੱਦਾਂ ਚੱਕ ਕੇ ਮਾਰਨ ਲੱਗ ਜਾਂਦੇ ਨੇ, ਪਰ ਤੁਸੀਂ ਜੇ ਇਹਨੂੰ ਧਿਆਨ ਨਾਲ ਦੇਖੋ ਤਾਂ ਸਿਰਫ ਇਹਨੂੰ ਰਗੜਿਆ ਜਾ ਰਿਹਾ ਏ, ਜਿਹਨੂੰ ਘੋਟਾ ਲਾਉਣਾ ਕਹਿ ਦਿੰਦੇ ਨੇ, ਉਹ ਕੀਤਾ ਜਾ ਰਿਹਾ। ਇਹਨੂੰ ਚੱਕ ਕੇ ਇੱਥੋਂ ਬਿਲਕੁਲ ਵੀ ਨਹੀਂ ਕੀਤਾ ਜਾ ਰਿਹਾ। ਤਾਂ ਹੀ ਕਰਕੇ ਜਿਹੜੇ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਇਹ ਜਿਹੜਾ ਸਲੋਤਰਾ ਹੈ ਇਹ ਭਾਰਾ ਬੜਾ ਹੈ, ਇਹਦੇ ਨਾਲ ਸਾਡੀ ਬਾਂਹ ਥੱਕ ਸਕਦੀ ਹੈ। ਸੋ ਇਹੀ ਟੈਕਨੀਕ ਹੈ, ਕਿਉਂਕਿ ਤੁਸੀਂ ਇਹਨੂੰ ਚੱਕ ਚੱਕ ਕੇ ਬਾਰ-ਬਾਰ ਥੱਲੇ ਨਹੀਂ ਲੈ ਕੇ ਆਉਣਾ, ਤੇ ਇਸੇ ਕਰਕੇ ਤੁਹਾਡਾ ਜਿਹੜੀ ਬਾਂਹ ਹੈ ਉਹ ਇਹਦੇ ਨਾਲ ਥੱਕਦੀ ਨਹੀਂ ਹੈ। ਕਿੰਨਾ ਕੁ ਸਮਾਂ ਬਾਬਾ ਜੀ ਲੱਗ ਜਾਂਦਾ ਹੈ?
ਇਹਨੂੰ ਘੱਟੋ ਘੱਟ ਅੱਧਾ ਘੰਟਾ ਜੀ।
ਅੱਧਾ ਘੰਟਾ ਇਹਨੂੰ ਰਗੜਨਾ ਹੈ।
ਹਾਂ, ਅੱਧਾ ਘੰਟਾ ਰਗੜਨਾ ਜੀ, ਵੱਧ ਵੀ ਲੱਗ ਸਕਦਾ ਟਾਈਮ ਜੀ।
ਅੱਛਾ, ਪਰ ਘੱਟੋ ਘੱਟ ਅੱਧਾ ਘੰਟਾ।
ਹਾਂ ਜੀ, ਘੱਟੋ ਘੱਟ।
ਬਾਬਾ ਜੀ, ਇਹਦੇ ਫਾਇਦੇ ਕੀ ਕੀ ਨੇ?
ਇਹਦੇ ਫਾਇਦੇ ਬਹੁਤ ਵਧੀਆ ਨੇ ਜੀ। ਮਾੜੇ ਨਸ਼ਿਆਂ ਤੋਂ ਬੰਦਾ ਬਚਿਆ ਰਹਿੰਦਾ ਇਹਦੇ 'ਚ, ਸਿਹਤ ਵਾਸਤੇ ਵਧੀਆ ਏ।
ਹੂੰ
ਹੁਣ ਜਿਹੜੇ ਵਿੱਚ ਕਲੇ ਭੰਗ ਪੀ ਕੇ ਰੱਖ ਸਕਦੇ ਨੇ ਜਾਂ ਚਿੱਟਾ ਲਾਉਣ ਟੀਕਾ ਲਾਉਂਦੇ ਨੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ।
ਹੂੰ ਤੇ ਇਹ ਅਸੀਂ ਦੇਖਿਆ ਕਿ ਇਸ ਵਾਰ ਅਮ, ਗਰਮੀਆਂ ਦੇ ਵਿੱਚ ਬੜੀ ਥਾਂ ਥਾਂ ਤੇ ਕਈ ਨਿਹੰਗ ਸਿੰਘਾਂ ਦੇ ਵੱਲੋਂ ਜਿਹੜੀਆਂ ਇਹਦੀਆਂ ਕਹਿ ਲਓ ਕਿ ਸਟਾਲ ਲਾਏ ਗਏ ਨੇ, ਉਹ ਕਈ ਥਾਂ ਤੇ ਪ੍ਰਸ਼ਾਸਨ ਨੇ ਆ ਕੇ ਬੰਦ ਵੀ ਕਰਵਾਏ ਨੇ। ਉਹ ਕਹਿੰਦੇ ਕਿ ਇਹਦੇ ਵਿੱਚ ਹੋਰ ਵੀ ਸਮਾਨ ਪਾਇਆ ਜਾਂਦਾ ਹੈ।
ਉਹਨਾਂ ਦੇ ਹਫ਼ਤੇ ਬੰਦ ਹੁੰਦੇ ਆ ਭੈਣ ਜੀ, ਜਿਹੜੇ ਬੀੜੀਆਂ ਵਾਲੇ ਨੇ ਜਾਂ ਸ਼ਰਾਬ ਦੇ ਠੇਕੇ ਨੇ ਜਾਂ ਭੁੱਕੀਆਂ ਵਾਲੇ ਜਾਂ ਟੀਕੇ ਵੇਚ ਰਹੇ ਨੇ, ਉਹ ਹਫ਼ਤੇ ਉਹਨਾਂ ਦੇ ਬੰਦ ਹੋ ਰਹੇ, ਤਾਂ ਉਹਨੂੰ ਬੰਦ ਕਰਾ ਰਹੇ ਨੇ।
ਹੂੰ ਹੂੰ
ਇਹ ਤਾਂ ਕਹਿੰਦੇ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹਦੇ 'ਚ ਕਿਹੜਾ ਨਸ਼ਾ ਪਾਇਆ ਜਾਂਦਾ।
ਜੋ ਸਮਾਨ ਤੁਸੀਂ ਹੁਣ ਸਾਡੇ ਸਾਹਮਣੇ ਪਾਇਆ ਉਹੀ ਪੈਂਦਾ ਹੈ, ਉਹੀ ਪੈਂਦਾ ਹਰ ਜਗ੍ਹਾ।
ਜੋ ਸਮਾਨ ਪਾਇਆ ਤੁਹਾਡੇ ਸਾਹਮਣੇ ਪਾਇਆ ਇਹਦੇ 'ਚ ਉਹੀ ਸਮਾਨ ਪੈਂਦਾ ਜੀ, ਜਿਹੜੇ ਮਰਜ਼ੀ ਅੱਡੇ ਤੇ ਜਾ ਕੇ ਚੈੱਕ ਕਰ ਲੈਣੀ।
ਤੇ ਇਹ ਵੈਸੇ ਜਿਹੜੇ ਅਮ, ਅ, ਬੱਚੇ ਵੀ ਨੇ ਉਹ ਵੀ ਪੀ ਸਕਦੇ ਨੇ,
ਬੱਚੇ ਪੀ ਸਕਦੇ ਨੇ, ਮਾਈਆਂ ਪੀ ਸਕਦੀਆਂ, ਗੁੱਡੀਆਂ ਪੀ ਸਕਦੇ ਨੇ। ਮੈਂ ਸਾਡੀ ਭਾਣਜੀ ਇੱਥੇ ਉਹ ਉਹ ਵੀ ਸਕਦੇ ਆ, ਭੈਣ ਬੈਠੀ ਹੈਗੀ।
ਹਰ ਰੋਜ਼ ਵੀ ਅਸੀਂ ਪੀ ਸਕਦੇ ਹਾਂ।
Daily daily.
Baba ਜੀ, ਦੇਖਣ 'ਚ ਲੱਗ ਰਿਹਾ ਹੈ ਕਿ ਇਹ ਚੰਗੀ ਤਰ੍ਹਾਂ ਘੁੱਟ ਗਿਆ ਹੈ।
ਨਹੀਂ ਨਹੀਂ, ਇਹ ਤਾਂ ਅੱਧਾ ਰਗੜ ਗਿਆ ਭੈਣ ਜੀ ਇਹ।
ਅੱਛਾ, ਪਰ ਇਹ ਫਿਰ ਇਹਦੀ ਪਛਾਣ ਕੀ ਹੁੰਦੀ ਹੈ?
ਨਿਸ਼ਾਨ ਇਹਦੇ ਪਤਾ ਆਪੇ ਲੱਗ ਜਾਣਾ ਜੀ, ਕੁੰਡੇ ਨਾਲ ਛੱਡਣਾ ਲੱਗ ਜੂ ਆਪੇ,
ਕੁੰਡੇ ਦੇ ਨਾਲੋਂ ਆਪੇ ਲੱਥਣਾ ਸ਼ੁਰੂ ਹੋ ਜਾਣਾ।
ਲੈਣਾ ਸ਼ੁਰੂ ਹੋ ਜੂ ਆਪੇ।
ਅੱਛਾ, ਜਿੱਦਾਂ ਅਸੀਂ ਕਹਿੰਦੇ ਕਿ ਸਬਜ਼ੀ ਨੇ ਜਦੋਂ ਤੇਲ ਛੱਡਣਾ ਸ਼ੁਰੂ ਕਰਤਾ ਉਹਦੀ ਨਿਸ਼ਾਨੀ ਹੈ, ਇਹਦੀ ਹੈ ਕਿ ਜਦੋਂ ਇਹਨੇ ਕੁੰਡੇ ਨਾਲੋਂ ਲੱਥਣਾ ਸ਼ੁਰੂ ਕਰਤਾ।
ਹਾਂ ਜੀ, ਹਾਂ ਜੀ, ਹਾਂਜੀ, ਹਾਂ ਹਾਂ ਜੀ।
ਸੋ ਮਤਲਬ ਕਈ ਵਾਰ ਇਹ ਹੈ ਕਿ ਤੁਸੀਂ ਇਹ ਨਹੀਂ ਕਿ ਤੁਸੀਂ ਦਸ ਮਿੰਟ ਕਰਕੇ ਤੁਹਾਨੂੰ ਲੱਗੇ ਕਿ ਨਹੀਂ ਇਹ ਪੇਸਟ ਬਣ ਗਈ ਹੈ ਤੇ ਹੁਣ ਤੁਸੀਂ ਇਹਦੇ ਵਿੱਚ ਪਾ ਕੇ ਦੁੱਧ ਨੂੰ ਪੀ ਸਕਦੇ ਹੋ। ਉਹ ਕਹਿੰਦੇ ਜਦੋਂ ਤੱਕ ਕੁੰਡੇ ਦੇ ਨਾਲੋਂ ਇਹ ਲੱਥਣਾ ਨਹੀਂ ਸ਼ੁਰੂ ਹੋ ਜਾਂਦਾ ਉਦੋਂ ਤੱਕ ਇਹਦੀ ਨਿਸ਼ਾਨੀ ਹੈ ਕਿ ਇਹ ਚੰਗੀ ਤਰ੍ਹਾਂ ਤੁਸੀਂ ਇਹਨੂੰ ਘੋਟਿਆ ਨਹੀਂ ਹੈ। ਅ, ਬਾਬਾ ਜੀ, ਬਸ ਹੁਣ ਹੋ ਗਿਆ ਇਹ?
ਸਾਣਾ ਦੇ ਜੀ। ਹਜੇ ਹੋਇਆ ਨਹੀਂ, ਹਜੇ ਰਹਿੰਦਾ ਜੀ, ਹਜੇ ਸਾਣਾ ਲੱਗਣਾ ਇਹਨੂੰ,
ਅੱਛਾ ਜੀ, ਤੁਸੀਂ ਸਲੋਤਰਾ ਧੋ ਕੇ ਰੱਖਤਾ।
ਉਹਦਾ ਹੁਣ ਕੰਮ ਨਿਬੜ ਗਿਆ ਜੀ।
ਅੱਛਾ, ਅੱਗੇ ਹੁਣ ਇਹਦੇ 'ਚ ਦੁੱਧ ਪਵੇਗਾ।
ਅੱਗੇ ਇਹਦੇ 'ਚ ਦੁੱਧ ਪਊਗਾ, ਸ਼ੱਕਰ ਪਊ ਜੀ, ਸਾਣਾ ਲੱਗੂ ਨੂੰ ਦੋ ਵਾਰ ਜੀ।
ਅੱਛਾ, ਤੇ ਜਦੋਂ ਉਹ ਤੁਸੀਂ ਛਾਣ ਲੈਂਦੇ ਹੋ ਤੇ ਉਹ ਜਿਹੜਾ ਬਚਿਆ ਹੋਇਆ ਮਟੀਰੀਅਲ ਹੁੰਦਾ ਹੈ ਉਹਦਾ ਕੀ ਕਰਨਾ?
ਹਾਂ ਜੀ, ਉਹ ਮਲੇਸ਼ ਦੇ ਸਿਰ 'ਚ ਮਾਰਦੇ ਆ ਜੀ। ਹਾਂ ਜੀ, ਬੋਲ ਵਾਲਾ ਫੜ ਕੇ ਜੀ।
ਉਹਦਾ ਜਿਹਦੇ ਨੂੰ ਮਰਜ਼ੀ ਨਾਂ ਤੇ ਗੋਲਾ ਛੱਡ ਦਈਏ, ਕੰਮ ਪਾਰ ਹੈ ਜੀ।
ਹੂੰ।
ਹਾਂ ਜੀ।
ਤੇ ਇਹ ਦੁੱਧ ਦਾ ਕੋਈ ਅ, ਮਤਲਬ ਇਹ ਕੋਈ ਨ- ਹੁੰਦਾ ਕਿ ਕਿੰਨੇ ਲੀਟਰ, ਕਿੰਨੇ ਕਿਲੋ?
ਨਹੀਂ, ਇਹ ਕੋਈ ਨਹੀਂ, ਇਹ ਜਿੰਨਾ ਮਰਜ਼ੀ ਪਾ ਸਕਦੇ, ਇਹ ਆਪਣੀ ਖੁਸ਼ੀ ਹੈ।
ਅੱਛਾ, ਪਾਉਣਾ ਪਰ ਦੁੱਧ ਹੀ ਹੈ, ਦੁੱਧ ਵਿੱਚ ਪਾਣੀ ਨਹੀਂ ਮਿਲਾ ਸਕਦੇ?
ਆ ਪਾਉਣਾ ਦੁੱਧ ਨਹੀਂ, ਪਾਣੀ ਵੀ ਮਿਲਾ ਸਕਦੇ।
ਹੂੰ।
ਹਾਂ, ਜੇ ਗੁੰਜਾਇਸ਼ ਨਹੀਂ ਹੈਗੀ ਤਾਂ ਪਾਣੀ ਦੇ ਵਿੱਚ ਵੀ ਹੋ ਜਾਂਦੇ, ਫਿਰ ਉਹ ਜਿਵੇਂ ਰੋਡੇ ਨੂੰ ਵੱਧ ਪਾਏ ਜਾਂਦੇ ਨੇਗੇ।
ਅੱਛਾ ਜੀ।
ਹਾਂ, ਬਦਾਮਾਂ ਨੂੰ ਰੋਡੇ ਵੀ ਕਹਿੰਦੇ ਆ।
ਹੂੰ ਹੂੰ ਹੂੰ।
ਹਾਂ,
ਅੱਛਾ ਜੀ। ਸੋ ਇਹ ਇੱਥੇ ਹੁਣ ਜਿਹੜਾ ਅ, ਸਲੋਤਰੇ ਦਾ ਕੰਮ ਹੈ ਉਹ ਤਾਂ ਹੁਣ ਖਤਮ ਹੋ ਗਿਆ ਹੈ।
ਪਹਿਲੀ ਖਾਣਾ
ਹੁਣ ਇਹਦੇ ਵਿੱਚ ਦੁੱਧ ਇਹਨਾਂ ਨੇ ਮਿਲਾ ਦਿੱਤਾ ਹੈ ਤੇ ਹੁਣ ਇਹਨੂੰ ਛਾਣਿਆ ਜਾਵੇਗਾ। ਇਹਨੂੰ ਛਾਣਨ ਦੇ ਲਈ ਵੀ ਜਿਹੜਾ ਕੋਈ ਕੱਪੜਾ ਖਾਸ ਤੌਰ ਤੇ ਹੁੰਦਾ ਹੈ?
ਖਾਸ ਆਪਣਾ ਮਲਮਲ ਦਾ ਕੱਪੜਾ ਹੁੰਦਾ ਜੀ।
ਮਲਮਲ ਦਾ।
ਹਾਂ ਜੀ, ਜਾਂ ਖੱਦਰ ਦਾ ਵਰਤਦੇ ਆ ਜਾਂ ਮਲਮਲ ਦਾ ਜੀ।
ਅੱਛਾ, ਸੂਤੀ ਹੋਣਾ ਚਾਹੀਦਾ।
ਹਾਂ ਹਾਂ, ਸੂਤੀ।
ਠੀਕ ਹੈ। ਸੋ ਮਲਮਲ ਦਾ ਜਾਂ ਫਿਰ ਕਹਿੰਦੇ ਤੁਸੀਂ ਖੱਦਰ ਦਾ ਕੱਪੜਾ ਇਸਤੇਮਾਲ ਕਰਕੇ ਹੀ ਇਹਨੂੰ ਛਾਣੋ। ਤਾਂ ਹੁਣ ਅ, ਛਣਾਈ ਜਿਹੜੀ ਹੈ ਉਹ ਹੋਣ ਲੱਗੀ ਹੈ, ਇਹਨੂੰ ਅ, ਛਾਣਿਆ ਜਾਵੇਗਾ। ਬਾਟਾ ਦੇਖੋ ਤੁਸੀਂ ਵੱਡਾ ਵਾਲਾ ਆ ਗਿਆ ਹੈ ਤੇ ਇੱਥੇ ਮਖਮਲ, ਮਲਮਲ ਜਾਂ ਫਿਰ ਖੱਦਰ ਦੇ ਕੱਪੜੇ ਦੇ ਵਿੱਚ ਇਹ ਛੋਟੇ ਬਾਟੇ ਦੇ ਨਾਲ ਇਹਨੂੰ ਲੈ ਕੇ ਤੇ ਛਾਣਨਾ ਹੈ ਤੇ ਫਿਰ ਉਸ ਤੋਂ ਬਾਅਦ ਹੋਰ ਦੁੱਧ ਜਾਂ ਫਿਰ ਜੇ ਤੁਹਾਨੂੰ ਲੱਗੇ ਕਿ ਇਹਦੀ ਕੰਸਿਸਟੈਂਸੀ ਥਿਕ ਹੈ ਤਾਂ ਤੁਸੀਂ ਪਾਣੀ ਉਸ ਦੇ ਵਿੱਚ ਮਿਲਾ ਸਕਦੇ ਹੋ। ਤੇ ਆਹ ਹੁਣ ਜਿਹੜਾ ਇਹ ਸਾਰਾ ਮਟੀਰੀਅਲ ਬਚਿਆ ਹੋਇਆ ਹੈ, ਇਹਦਾ ਬਾਬਾ ਜੀ ਕੀ ਕਰਨਾ ਹੈ?
ਇਹਨੂੰ ਬੋਲ ਵਾਲਾ ਫੜ ਕੇ ਜੀ ਇਹ ਮਲੇਹ ਦੇ ਸਿਰ 'ਚ ਮਾਰਾਂਗੇ ਜੀ ਅਸੀਂ ਬਾਹਰ ਨਹਿਰ ਤੇ ਜਾ ਕੇ ਜੀ।
ਅੱਛਾ, ਇਹਦਾ ਹੋਰ ਕੋਈ ਯੂਜ਼ ਨਹੀਂ ਹੈ?
ਹਾਂ ਜੀ। ਨਹੀਂ, ਇਹਦਾ ਹੋਰ ਕੋਈ ਯੂਜ਼ ਨਹੀਂ ਹੈ।
ਮਤਲਬ ਇਹਦੇ ਜਿੰਨੇ ਵੀ ਇਹਦੇ ਗੁਣ ਸੀ ਉਹ ਸਾਰੇ ਕੱਢ ਲਏ?
ਸਾਰੇ ਕੱਢ ਲਏ ਇਹਦੇ ਵਿੱਚੋਂ, ਹੁਣ ਛਿਲਕਾ ਰਹਿ ਗਿਆ ਇਹ।
ਅੱਛਾ, ਠੀਕ ਹੈ।
ਹਾਂ ਜੀ।
ਤਾਂ ਇਹ ਮਤਲਬ ਉਹ ਕਹਿੰਦੇ ਕਿ
ਜਿਹੜਾ ਪੰਥ ਦਾ ਦੋਸ਼ੀ ਆ, ਉਹਦਾ ਨਾਂ ਲੈ ਕੇ ਕੋਈ ਵੀ ਸੀ।
<laughs>
ਹਾਂ ਜੀ।
ਤਾਂ ਇਹ ਹੁਣ ਤੁਸੀਂ ਦੇਖੋ, ਅਹ, ਇਹ ਨਾਰੀਅਲ ਦੀ ਸ਼ੇਪ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਬਟ ਇਹ ਕਹਿੰਦੇ ਕੁਝ ਲੋਕ ਇਸਤੇਮਾਲ ਕਰ ਵੀ ਲੈਂਦੇ ਨੇ ਆਪਣੀਆਂ ਹੋਰ ਚੀਜ਼ਾਂ ਦੇ ਲਈ ਇਸ ਨੂੰ, ਬਟ ਇਹ ਕਹਿੰਦੇ ਹੁਣ ਇਹਦਾ ਜਿਹੜਾ ਇਹਦੇ ਗੁਣ ਸੀ, ਇਹਦੇ ਅੰਦਰ ਜੋ ਤਾਕਤ ਸੀ, ਉਹ ਸਾਰੀ ਕਹਿੰਦੇ ਕੱਢ ਲਈ ਗਈ ਹੈ। ਸੋ ਕੁੱਲ ਮਿਲਾ ਕੇ ਇਹ ਸਿਰਫ ਇੱਕ ਵੇਸਟੇਜ ਬਣ ਕੇ ਹੁਣ ਰਹਿ ਗਿਆ ਹੈ। ਤੇ ਹੁਣ ਸ਼ੂਗਰ ਉਹਦੇ ਵਿੱਚ ਪਾਈ ਜਾ ਰਹੀ ਹੈ, ਖੰਡ ਪਾਈ ਜਾ ਰਹੀ ਹੈ, ਸੌਰੀ ਮਾਫ ਕਰਨਾ, ਇੱਥੇ ਸ਼ੱਕਰ ਪਾਈ ਜਾ ਰਹੀ ਹੈ। ਵੈਸੇ ਇਹਦੇ 'ਚ ਸ਼ੱਕਰ ਦਾ ਇਸਤੇਮਾਲ ਹੁੰਦਾ ਬਾਬਾ ਜੀ?
ਸ਼ੱਕਰ ਦਾ ਜ਼ਿਆਦਾ ਭੈਣ ਜੀ।
ਅੱਛਾ, ਤੇ ਉਹ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿੰਨੀ ਕੁ ਤੁਹਾਨੂੰ ਲੋੜ ਹੈਗੀ ਹੈ।
ਹਾਂ ਜੀ। ਹਾਂ ਹਾਂ
ਤਾਂ ਜਿੰਨੀ ਕੁ ਮਿੱਠੇ ਦੀ ਤੁਹਾਨੂੰ, ਜੇ ਤੁਸੀਂ ਜ਼ਿਆਦਾ ਤੇਜ਼ ਮਿੱਠਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਸ਼ੱਕਰ ਪਾ ਸਕਦੇ ਹੋ, ਘੱਟ ਤੁਸੀਂ ਪਸੰਦ ਕਰਦੇ ਹੋ ਤਾਂ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ। ਤੇ ਅਜੇ ਕਹਿੰਦੇ ਕਿ ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਪ੍ਰੋਪਰ ਫਾਈਨਲ ਤਿਆਰ ਹੋਣ ਦੇ ਵਿੱਚ ਲੱਗੇਗਾ। ਸ਼ੱਕਰ ਪਾਉਣ ਦਾ ਰੰਗ ਵੀ ਚੇਂਜ ਹੋਇਆ ਨਾ। ਇਹ ਹੋ ਗਈ ਤਿਆਰ ਬਾਬਾ ਜੀ?
ਹਾਂ, ਤਿਆਰ ਹੋ ਗਈ ਭੈਣ ਜੀ ਇਹ।
ਤੇ ਇਹਨੂੰ ਇੱਦਾਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹਾਂ ਅਸੀਂ ਸਟੋਰ ਕਰਕੇ?
ਨਾ ਨਾ, ਫਰਿੱਜ ਜੀ ਭੈਣ ਜੀ, ਜੋ ਬਣ ਗਿਆ ਪੰਦਰਾਂ ਵੀਹ ਮਿੰਟ ਰੱਖ ਸਕਦੇ ਹਾਂ, ਬਾਹਲਾ ਚਿਰ ਨਹੀਂ।
ਅੱਛਾ, ਮਤਲਬ ਉਸੇ ਟਾਈਮ ਤੁਸੀਂ ਇਹਨੂੰ ਛਕੋ।
ਹਾਂ, ਨਾਲ ਹੀ ਛਕਣਾ ਪਊਗਾ ਇੱਕ। ਹਾਂ, ਖਾਸ ਖਾਸ ਆ ਕਿ ਹੋਰ ਸਮਾਨ ਪਿਆ, ਉਹਦੇ ਕਰਕੇ ਬੈ ਭਰ ਜਾਂਦੀ ਹੈ ਫਿਰ ਇਹਦੇ 'ਚ।
ਅੱਛਾ, ਸੋ ਇਹ ਕਹਿੰਦੇ ਕਿ ਜ਼ਿਆਦਾ ਦੇਰ ਤੁਸੀਂ ਇਹਨੂੰ ਨਾ ਰੱਖੋ ਕਿਉਂਕਿ ਵਾਈ ਹੋ ਜਾਂਦੀ ਹੈ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਗਈਆਂ ਨੇ। ਸੋ ਇਸ ਕਰਕੇ ਬੈਟਰ ਹੈ ਕਿ ਤੁਸੀਂ ਇਹਨੂੰ ਨਾਲ ਦੀ ਨਾਲ ਹੀ ਪੀ ਲਓ, ਛਕ ਲਓ। ਤਾਂ ਸਿੰਘਾਂ ਦੀ ਸ਼ਰਦਾਈ ਬਣ ਕੇ ਤਿਆਰ ਹੋ ਗਈ ਹੈ। ਹੁਣ ਬਸ ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਉਹ ਕਹਿੰਦੇ ਬਰਫ਼ ਪਾ ਸਕਦੇ ਹੋ, ਪਰ ਵੈਸੇ ਤਾਂ ਪ੍ਰੈਫਰ ਇਹੀ ਕੀਤਾ ਜਾਂਦਾ ਕਿ ਹੁਣ ਇਹਨੂੰ ਤੁਸੀਂ ਇਸੇ ਤਰ੍ਹਾਂ ਪੀ ਲਓ। ਇਹਦਾ ਬਾਬਾ ਜੀ ਸ਼ੱਕਰ ਪਾਉਣ ਤੋਂ ਬਾਅਦ ਰੰਗ ਬਦਲ ਗਿਆ ਥੋੜ੍ਹਾ।
ਉਹ ਫਿਰ ਰੰਗ ਦਿਖਾਉਣਾ ਹੀ ਸ਼ੱਕਰ ਨਹੀਂ ਆਪਦਾ ਜੀ।
ਹੂੰ।
ਹਾਂ
ਤੇ ਇਹ ਤੋਂ ਬਾਅਦ ਹੁਣ ਇਹ ਮਤਲਬ ਕਿੰਨੀ ਕੁ ਕੁਆਂਟੀਟੀ ਵੈਸੇ ਲੱਗਦਾ ਕਿ ਇੱਕ ਬੰਦਾ ਪੀ ਸਕਦਾ ਹੈ, ਜ਼ਿਆਦਾ ਨਹੀਂ ਪੀਣੀ?
ਨਹੀਂ, ਜਿੰਨੀ ਕੁ ਉਹਦੀ ਖੁਸ਼ੀ ਹੈ, ਜਿੰਨੀ ਖੁਸ਼ੀ ਹੈਗੀ।
ਅੱਛਾ, ਇਹਦਾ ਕੋਈ ਨੁਕਸਾਨ ਤਾਂ ਨਹੀਂ?
ਨਹੀਂ, ਇਹਦਾ ਕੋਈ ਨੁਕਸਾਨ ਨਹੀਂ। ਗਲਾਸ ਪੀ ਲੈ, ਦੋ ਗਲਾਸ ਪੀ ਲੈ ਜਾਂ ਕਿਲੋ ਪੀ ਲੈ ਸਕਦਾ, ਕੱਲਾ ਸਿੰਘ ਵੀ ਪੀ ਸਕਦਾ ਇਸ ਨੂੰ ਸਾਰੇ ਨੂੰ।
ਅੱਛਾ ਅੱਛਾ, ਇਹ ਇਹ ਕਿੰਨੀ ਆਪਣੀ ਬਣ ਗਈ ਹੈ?
ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹ ਘੱਟੋ ਘੱਟ ਤਿੰਨ ਲੀਟਰ ਹੈ ਜੀ।
ਤਿੰਨ ਲੀਟਰ।
ਹਾਂ ਜੀ, ਹਾਂ,
ਅੱਛਾ, ਤੇ ਜਿਹੜੇ ਲੋਕਾਂ ਨੇ ਸਵੇਰ ਸ਼ਾਮ ਪੀਣੀ ਹੈ, ਤੁਸੀਂ ਇਹ ਕਹੋਗੇ ਕਿ ਮਤਲਬ ਦੋਵੇਂ ਟਾਈਮ ਤਾਜ਼ਾ ਹੀ ਬਣਾਓ?
ਤਾਜ਼ਾ ਬਣਾਓ ਜੀ ਦੋਏ ਟਾਈਮ।
ਅੱਛਾ
ਸਵੇਰੇ ਬਣਾਉਣੀ ਆ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਬਣਨੀ ਚਾਹੀਦੀ ਸਵੇਰ ਦੇ ਟਾਈਮ ਵੀ।
ਅੱਛਾ, ਉਹ ਕਿਉਂ,
ਹਾਂ ਜੀ, ਉਹ ਉਹਦਾ ਕਾਰਨ ਇਹ ਆਹ ਉਹਦਾ ਟਿੱਕੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਬਣੇ ਜੀ।
ਕੋਈ ਕਾਰਨ ਉਹਦਾ? ਅੱਛਾ ਜੀ।
ਹਾਂ, ਨਾ ਤਾਂ ਉਹਦਾ ਮਨ ਸ਼ਾਂਤ ਰਹਿਣਾ, ਨਾਲੇ ਬਾਣੀ ਪੜ੍ਹੀ ਜਾਂਦੀ ਉਹ ਟਾਈਮ ਦੇ ਵਿੱਚ।
ਤੇ ਸ਼ਾਮ ਨੂੰ
ਸ਼ਾਮ ਨੂੰ ਆਪਣਾ ਚਾਰ ਵਜੇ, ਚਾਰ ਤੋਂ ਪੰਜ ਵਜੇ ਤੱਕ ਜੀ।
ਚਾਰ ਵਜੇ। ਸੋ ਕਹਿੰਦੇ ਕਿ ਸਵੇਰੇ ਤੁਸੀਂ ਬਣਾਉਣੀ ਹੈ ਸ਼ਰਦਾਈ ਤਾਂ ਸੱਤ ਵਜੇ ਤੋਂ ਪਹਿਲਾਂ, ਤੇ ਸ਼ਾਮ ਨੂੰ ਤੁਸੀਂ ਚਾਰ ਤੋਂ ਪੰਜ ਵਜੇ ਜਾਂ ਥੋੜ੍ਹਾ ਜਿਹਾ ਉਸ ਤੋਂ ਲੇਟ ਕਹਿੰਦੇ ਇਹਨੂੰ ਬਣਾਓ ਤੇ ਇਹਦਾ ਸੇਵਨ ਕਰੋ। ਜ਼ਿਆਦਾ ਦੇਰ ਰਾਤ ਜਾਂ ਜ਼ਿਆਦਾ ਦੇਰ ਸਵੇਰ ਇਹਦਾ ਸੇਵਨ ਓਨਾ ਫਾਇਦੇਮੰਦ ਕਹਿੰਦੇ ਸ਼ਾਇਦ ਨਹੀਂ ਹੋਵੇਗਾ।
ਇਹ ਪੀ ਕੇ ਪੈਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਭੈਣ ਜੀ, ਵੀ ਛਕ ਲਿਆ ਤਾਂ ਜਾ ਕੇ ਐਸੀ ਲਾਓ ਮੌਜ ਨਾਲ ਅੰਦਰ ਜਾ ਕੇ ਸੌਂ ਜਾਓ।
ਹੂੰ
ਇਹਦੀ ਮਾੜੀ ਮੋਟੀ ਰੈਸਲ ਕਰੋ ਸਰੀਰ ਦੇ ਨਾਲ।
ਅੱਛਾ।
ਜਿਹੜੀ ਦੀ ਗਈ ਆ ਕੱਲੀਆਂ ਕੱਲੀਆਂ ਨਾੜਾਂ ਦੇ ਵਿੱਚ ਜਿਹੜੇ ਨੇ ਰੋਮ ਨੇ ਆਪਣੇ, ਇਹ ਰੋਮਾਂ ਦੇ ਵਿੱਚ ਅਸਰ ਕਰੂ ਜਾ ਕੇ ਚੀਜ਼।
ਇਹਨੂੰ ਪਚਾਉਣ ਵਾਸਤੇ?
ਹਾਂ, ਇਹਨੂੰ ਪਚਾਉਣ ਵਾਸਤੇ ਹਾਂ ਟਾਈਮ ਲੱਗਦਾ ਹੈ।
ਠੀਕ ਹੈ।